ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ ਭੇਜਿਆ ਜਾ ਰਿਹਾ ਹੈ।
ਸਕੂਲਾਂ ਦੇ ਮੁਖੀਆਂ ਨੂੰ, ਹੈਡਮਾਸਟਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਆਂ ਦੇ ਵਿੱਚ ਭੇਜਦੇ ਹਾਂ।
ਇਸ ਦਾ ਮਕਸਦ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ। ਇਸ ਦੇ ਨਾਲ ਸੂਬੇ ਭਰ ਦੇ ਹਜ਼ਾਰਾਂ ਵਿਦਿਆਰਥੀਆਂ ਨੂੰ ਫਾਇਦਾ ਹੋਵੇਗਾ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਪੰਜਾਬ ਸਰਕਾਰ ਦੇ ਵੱਲੋਂ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ।
ਬੀਤੇ ਦਿਨੀ ਜਲੰਧਰ ਕੈਂਟ ਚੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਜਲੰਧਰ ਕੈਂਟ ਦੇ ਵਿੱਚ ਗੋਲਗੱਪੇ, ਗੰਨੇ ਦਾ ਰਸ ਜਾਂ ਜਿਹੜੀ ਬਰਫ਼ ਹੁੰਦੀ ਆ ਉਹਦੇ ਨਾਲ ਜਿਹੜਾ ਪਾ- ਪਾਣੀ ਠੰਡਾ ਕੀਤਾ ਜਾਂਦਾ, ਉਹ ਤਮਾਮ ਚੀਜ਼ਾਂ ਬੰਦ ਹੈ, ਬੈਨ ਹੈ। ਪਰ ਇਸ ਲਈ ਅਸੀਂ ਅ, ਜਲੰਧਰ ਕੈਂਟ ਦੇ ਜਿਹੜੇ ਕੰਟੋਨਮੈਂਟ ਦੇ ਅਧਿਕਾਰੀ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ, ਪਰ ਕੈਮਰੇ ਸਾਹਮਣੇ ਉਹਨਾਂ ਨੇ ਗੱਲਬਾਤ ਕਰਨ ਤੋਂ ਮਨਾ ਕਰਤਾ, ਆਥੋਰਾਈਜ਼ ਨਹੀਂ ਹੈਗੇ ਨੇ। ਪਰ ਜਿਹੜੇ ਜਲੰਧਰ ਕੈਂਟ ਦੇ ਵਿੱਚ ਰੇਹੜੀਆਂ ਫੜੀਆਂ ਲਗਾ ਕੇ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ, ਬਾਲ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਸੀਗੇ, ਉਹਨਾਂ ਨਾਲ ਗੱਲ ਕਰਨ ਵਾਸਤੇ ਆਏ ਆ, ਕਿਉਂਕਿ ਕਾਫੀ ਲੰਬੇ ਅਰਸੇ ਤੋਂ ਕਹਿ ਲਈਓ ਵੀ ਚਾਰ ਪੰਜ ਦਿਨਾਂ ਤੋਂ ਉਹ ਹੁਣ ਦੁਕਾਨਾਂ ਨਹੀਂ ਲਗਾ ਰਹੇ, ਗੋਲ ਗੱਪਿਆਂ ਦੀਆਂ ਰੇਹੜੀਆਂ, ਗੰਨੇ ਦੇ ਰਸ ਦੀਆਂ ਰੇਹੜੀਆਂ ਉਹ ਨਹੀਂ ਲਗਾ ਰਹੇ। ਦੁਚਿੱਤੀ ਬਣੀ ਹੋਈ ਹੈ ਕਿ ਆਖਰਕਾਰ ਉਹ ਕੰਮ ਕਰਨ ਜਾਂ ਨਾ ਕਰਨ। ਮੌਜੂਦ ਹੈਗੇ ਨੇ ਦੁਕਾਨਦਾਰ ਸਾਡੇ ਨਾਲ ਇੱਥੇ ਇਸ ਵੇਲੇ, ਅ, ਜਿਹੜੇ ਅ, ਪਿਛਲੇ ਪੰਜ ਸੱਤ ਦਿਨਾਂ ਤੋਂ ਦੁਕਾਨਦਾਰੀ ਆਪਣੀ ਬੰਦ ਕਰਕੇ ਬੈਠੇ ਨੇ। ਜਿਹੜੀਆਂ ਗੋਲ ਗੱਪਿਆਂ ਦੀਆਂ ਰੇਹੜੀਆਂ ਸੀ ਉਹ ਬੰਦ ਕੀਤੀਆਂ ਹੋਈਆਂ ਨੇ, ਜਾਂ ਗੰਨੇ ਦਾ ਰਸ ਜਿਹੜੇ ਵੇਚਦੇ ਸੀ ਉਹ ਵੀ ਇਸ ਵੇਲੇ ਆਪਣਾ ਕੰਮਕਾਜ ਬੰਦ ਕਰਕੇ ਬੈਠੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਗੰਨੇ, ਮਾਫ ਕਰਨਾ, ਤੁਸੀਂ ਗੋਲ ਗੱਪਿਆਂ ਦਾ ਕੰਮ ਕਰਦੇ ਹੋ, ਕਿੰਨੇ ਪਿਛਲੇ ਕਿੰਨੇ ਲੰਮੇ ਸਮੇਂ ਤੋਂ ਕਰ ਰਹੇ ਹੋ?
हाँ जी जी बोलो तो। हम सुबह आज कम से कम पच्चीस साल हो गए।
ਕੀ ਕੰਟੋਨਮੈਂਟ ਬੋਰਡ ਦੇ ਅਧਿਕਾਰੀਆਂ ਵੱਲੋਂ ਕੀ ਆਰਡਰ ਆਏ ਨੇ, ਕੀ ਤੁਹਾਨੂੰ ਆਦੇਸ਼ ਦਿੱਤੇ ਗਏ ਨੇ?
पिछले स- जिस दिन अंधेरी आए, शनिवार के दिन आए थे, बोले कल से रेहड़ी नहीं लगाने हैं।
ਕਾਹੇ ਕੋ क्या, क्यों,
गोलगप्पे रेहड़ी नहीं लगाई, ये नहीं पता। हमने बाहर से पूछा, पापड़ी लगा लो, कहते नहीं लगाने हैं, ये भी नहीं लगाने हैं।
कारण?
कारण नहीं बताया, कुछ नहीं बताया हमारे को।
तो आपने पूछने की कोशिश नहीं की?
कोशिश किए, पूछे।
क्योंकि क्योंकि आपके बाल बच्चे हैं, घर चलाना है, तो आपका जीवन जो काम करना है।
हमने हमने पाँच मिनट पूछा था, कहना हमसे हमारे बहस कर रहे हो तुसी, कल से रेहड़ी नहीं लगाने तुसी, इतने मना किए हमारे की।
हम्म, हम्म,
हम दस ग्राउंड रेहड़ी लगाते हैं, कम से कम पच्चीस साल हो गए हमारे लगाते हैं।
हम्म,
हमें आज तक कोई नहीं मना किया। पिछले साल पिछले साल जो पानी खराब हुआ था कैंट का, एक दिन पहले मना किए, दूसरे दिन बता दिए पानी उबाल को पियो।
हम्म।
दूसरे दिन पानी रेहड़ी बंद करा दिया, रेहड़ी उबाल पानी पियो।
जो हमने अभी तक बात की है कंटोनमेंट के अधिकारियों से, मेरी फ़ोन पर भी बातचीत हुई है, उन्होंने कहा कि हाइजेनिक तरीके से आप अपना काम कर सकते हैं। जैसे बर्फ़ जो है आप यूज़ करते हो उसको डायरेक्ट पानी में नहीं डाल सकते, उसको पन्नी वगैरह में डाल करके, क्योंकि पानी ठंडा तो करना है, गर्मी के दिन चल रहे हैं तो पानी तो ठंडा चाहिए, गन्ने का रस वो भी ठंडा चाहिए, उसको प- पन्नी में लपेट करके उसको उसमें डाल दो ताकि पानी ठंडा हो सके।
ठीक है सर, लिफाफा डाल लेंगे। ठीक है, हाँ जी जी,
इस तरह से आप काम कर सकते हो, ग्लव्स पहन सकते हो आप, सर पे हैट रख सकते हो, इस तरह से काम कर सकते हो।
हाँ कर सकते हैं, हाँ कर लेते ठीक कर लेंगे सर हम जैसे।
ठीक है।
हाँ बराबर है, पानी में जो लिफाफा लगा के डाल के कर सकते हैं हम, ठंडा कर सकते हैं।
हम्म, तो अभी कि, कितने दिन से बंद है काम काज?
कम से कम हमारा शनिवार से एतवार से बंद है।
हम्म।
शनिवार को बोले थे, शनिवार को बोल गए थे, इसके बाद अंधेरी आई तब से हमारे लोग की रेहड़ी बंद है गई।
अरे जिस जिस दिन तो अंधेरी आई, हनेरी आई उस
हाँ इसी दिन से समझो, इसी दिन से समझो बंदी है। पाँच साढ़े पाँच बजे आए थे, बोल के गए थे।
ਤੁਹਾਡਾ ਨਾਮ ਕੀ ਹੈ? ਕਿੰਨੇ ਚਿਰ ਤੋਂ ਬਰਫ਼ ਦਾ ਕੰਮ ਕਰਦੇ ਹੋ ਤੁਸੀਂ?
ਮੈਂ ਚਾਲੀ ਸਾਲ ਤੋਂ ਬਰਫ਼ ਦਾ ਕੰਮ ਕਰਦਾ।
ਕਦੀ ਕੋਈ ਇਦਾਂ ਦੀ ਗੱਲ ਪਹਿਲਾਂ ਸੁਣਨ ਚਾਹੀ ਹੋਵੇ ਜਾਂ ਕਿਸੇ ਅਧਿਕਾਰੀਆਂ ਨੇ ਕਿਹਾ ਹੋਵੇ?
ਜ਼ਿੰਦਗੀ 'ਚ ਕ- ਕਦੀ ਬਰਫ਼ ਬੰਦ ਨਹੀਂ ਹੋਈ। ਕੋਈ ਉਹਨਾਂ ਨੂੰ ਕੋਈ ਗੱਲ ਹੁੰਦੀ ਸੀ, ਦੱਸ ਜਾਂਦੇ ਸੀ ਕਿ ਇੱਦਾਂ ਸਫਾਈ ਰੱਖੋ, ਇਹ ਰੱਖੋ, ਲੇਕਿਨ ਬੰਦ ਕਰਨ ਨੂੰ ਕਦੀ ਨਹੀਂ ਕਿਹਾ।
ਹੂੰ ਹੁਣ ਇਹ ਹੈ ਕਿ ਉਹਨਾਂ ਨੇ ਕੀ ਗੱਲ ਕੀਤੀ ਤੁਹਾਡੇ ਨਾਲ ਆ ਕੇ?
ਕਿ ਪਿੱਛੋਂ ਆਰਡਰ ਆਏ ਹੈਗੇ ਆ, ਕੱਲ੍ਹ ਤੋਂ ਬਰਫ਼ ਨਹੀਂ ਵੇਚਣੀ।
ਬਰਫ਼ ਨਹੀਂ ਵੇਚਣੀ।
ਹਾਂਜੀ, ਚਾਰ ਦਿਨ ਤੋਂ।
ਤੇ ਕਿੰਨੇ ਦਿਨਾਂ ਤੋਂ ਬੰਦ ਹੈ ਹੁਣ ਕੰਮ? ਤੇ ਉਦੋਂ ਤੋਂ ਫਿਰ ਕਿੱਦਾਂ ਕ- ਗੁਜ਼ਰ ਬਸਰ ਕਿੱਦਾਂ ਚੱਲਦੀ ਹੈ?
ਬਹੁਤ ਮੁਸ਼ਕਲ ਹੈਗਾ ਜੀ, ਕੰਮ ਦੇ ਸਿਰ 'ਤੇ ਸਭ ਕੁਝ ਹੈਗਾ ਜੀ।
ਬਿਲਕੁਲ, ਉਹ ਤਾਂ ਹੈ ਹੀ।
ਇਨਕਮ ਸੋਰਸ ਨਹੀਂ ਹੈਗੀ ਤਾਂ ਘਰ ਚੱਲਣਾ ਹੀ ਮੁਸ਼ਕਲ ਹੋਇਆ ਹੋਇਆ ਹੈਗਾ।
ਤੇ ਤੁਸੀਂ ਅਧਿਕਾਰੀਆਂ ਨਾਲ ਗੱਲ ਕੀਤੀ ਜਾ ਕੇ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਪਰਸੋਂ ਈਓ ਸਾਹਿਬ ਕੋਲ ਗਿਆ ਸੀਗਾ ਤੇ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀਗੇ ਤੇ ਉਹਨਾਂ ਨੇ ਕਿਹਾ ਸ਼ਾਮ ਨੂੰ ਸਾਡੀ ਮੀਟਿੰਗ ਹੈ, ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਜਿਹੜਾ ਨਾ ਅਸੀਂ ਦੱਸ ਦੇਵਾਂਗੇ, ਲੇਕਿਨ ਅੱਜ ਤੱਕ ਇਸ ਵੇਲੇ ਤੱਕ ਸਾਡੇ ਕੋਲ ਕੋਈ ਖਬਰ ਨਹੀਂ ਆਈ।
ਹੂੰ। ਅੱਛਾ।
ਮੈਂ ਉਹਨਾਂ ਨੂੰ ਇਹ ਵੀ ਦੱਸਿਆ ਸੀਗਾ ਕਿ ਮੈਂ ਜਿਹੜੀ ਬਰਫ਼ ਵੇਚਦਾ ਉਹ ਆਰਓ ਪਾਣੀ ਦੀ ਹੈਗੀ ਆ। ਉਹਨਾਂ ਨੇ ਮੈਨੂੰ ਪੁੱਛਿਆ ਸੀ ਕਿੱਥੋਂ ਮੰਗਾਉਂਦੇ ਹੋ, ਮੈਂ ਕਿਹਾ ਕਰਤਾਰਪੁਰੋਂ ਮੰਗਾਉਂਦਾ।
ਹੂੰ।
ਉਹ ਸਾਨੂੰ ਬਿੱਲ ਵੀ ਦੇ ਕੇ ਜਾਂਦੇ ਹੈਗੇ ਆ ਕਿ ਇਹ ਬਰਫ਼ ਆਰਓ ਪਾਣੀ ਦੀ ਹੈ। ਬਰਫ਼ ਦੀ ਸ਼ਕਲ ਹੀ ਨਿਰਾਲੀ ਹੈਗੀ ਜੀ, ਦੇਖਣ ਨਾਲ ਹੀ ਵੈਸੇ ਪਤਾ ਲੱਗ ਜਾਂਦਾ ਕਿ ਇਹ ਬਰਫ਼ ਆਰਓ ਪਾਣੀ ਦੀ ਹੈ।
ਤਾਂ ਬਿਲਕੁਲ ਇਸ ਵੇਲੇ ਇੱਕ ਦੁਚਿੱਤੀ ਬਣੀ ਹੋਈ ਹੈ ਕਿ ਇੱਕ ਅਧਿਕਾਰੀ ਆਉਂਦੇ ਨੇ, ਅ, ਯਕਦਮ ਕਹਿ ਦਿੰਦੇ ਨੇ ਕਿ ਕੱਲ ਤੋਂ ਤੁਹਾਡੀਆਂ ਰੇਹੜੀਆਂ ਨਹੀਂ ਲੱਗਣਗੀਆਂ ਗੋਲ ਗੱਪਿਆਂ ਦੀਆਂ ਜਾਂ ਗੰਨੇ ਦੇ ਰਸ ਦੀਆਂ, ਜਾਂ ਜਿਹੜੇ ਲੋਕ ਫੜੀਆਂ ਲਗਾਉਂਦੇ ਸੀਗੇ ਬਰਫ਼ ਦੀਆਂ, ਅ, ਜਿਹੜੇ ਲੋਕ ਉਹਨਾਂ ਕੋਲ ਬਰਫ਼ ਲੈ ਕੇ ਜਾਂਦੇ ਸੀ, ਇੱਕਦਮ ਆਉਂਦੇ ਨੇ, ਕੋਈ ਪਰਪਸ ਨਹੀਂ ਦੱਸਦੇ ਕਿਉਂ ਬੰਦ ਆ ਕਿਉਂ ਨਹੀਂ ਬੰਦ ਆ। ਪਰ ਇੱਕ ਦੁਚਿੱਤੀ ਬਣੀ ਹੋਈ ਹੈ ਇਹਨਾਂ ਦੇ ਮਨਾਂ ਦੇ ਵਿੱਚ, ਜਿਹੜੇ ਪਿਛਲੇ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਇਸੇ ਕਿੱਤੇ ਨਾਲ ਜੁੜੇ ਹੋਏ ਆ। ਹੁਣ ਉਹ ਚਾਹੁੰਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਕੰਮ ਜਿਹੜਾ ਜਿਸ ਦੇ ਨਾਲ ਉਹ ਆਪਣਾ ਅ, ਘ- ਘਰ ਦਾ ਗੁਜ਼ਾਰਾ ਅ, ਗੁਜ਼ਰ ਬਸਰ ਜਿਹੜੀ ਸੀ ਉਹ ਕਰਦੇ ਸੀ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਦੁਬਾਰਾ ਸ਼ੁਰੂ ਹੋ ਸਕੇ ਤਾਂ ਕਿ ਆਪਣੇ ਬੱਚਿਆਂ ਦਾ ਲਾਲਨ ਪਾਲਣ ਜਿਹੜਾ ਉਹ ਕਰ ਸਕਣ। ਪਰ ਫਿਰ ਵੀ ਗੱਲਬਾਤ ਕਰਦੇ, ਤੁਸੀਂ ਕੀ ਕੀ ਕਾਹਦਾ ਕੰਮ ਕਰਦੇ ਸੀ?
गोलगप्पे का।
कब कितनी देर से?
हो गया पच्चीस साल।
पच्चीस साल से।
हाँ जी, दसरा ग्राउंड लगाता हूँ।
तो कोई अच्छा, वहीं पे दशहरा ग्राउंड पे।
हाँ जी, हाँ जी।
तो क्या बात हुई थी उस दिन जब अधिकारी आए?
बात आए थे, गाड़ी से आए थे तो कहते कल से नहीं लगाना है।
हम्म।
हाँ जी, सात आठ जन थे गाड़ी में, कहते कल से गोलगप्पे नहीं लगाना,
सात आठ जने मिल के आए थे।
हम्म।
यही बोल के चले गए। कहते पूछा क्या, कहते कल से आओगे तो कार्रवाई होगी, कानूनी कार्रवाई होगी।
तो कारण पूछा नहीं आपने?
रेड़ियाँ चक ले जाएंगे आर्मी वाले, हम कुछ नहीं कहेंगे।
रेड़ी ले जाऊंगा तो वापस नहीं दूंगा।
अच्छा, ये बोल के चले।
जी।
तो उसके बाद दोबारा आप गए नहीं वहाँ पे अधिकारी?
दोबारा नहीं गए।
कभी बातचीत भी नहीं कही?
बातचीत गए थे, कैंट बोर्ड इकट्ठा गए थे,
कैंट बोर्ड इकट्ठे होकर गए थे सब।
हम्म।
बीस पच्चीस बंदे गए थे, तो कहते कल आना, सुनवाई करूंगा। आए दो दिन हो गया, अभी बात नहीं हुआ, कुछ सुनवाई नहीं हुई।
ਚਲੋ, ਫਿਲਹਾਲ ਇਸ ਵੇਲੇ ਦੁਚਿੱਤੀ ਬਣੀ ਹੋਈ ਹੈ ਕਿ ਕੰਮ ਕਰੀਏ ਜਾਂ ਨਾ ਕਰੀਏ, ਬੱਚਿਆਂ ਨੂੰ ਕਿੱਦਾਂ ਪਾਲਣਾ, ਬੱਚਿਆਂ ਨੂੰ ਕਿੱਦਾਂ ਪੜ੍ਹਾਉਣਾ, ਇਹ ਇੱਕ ਇਸ਼ੂ ਬਣਿਆ ਹੋਇਆ ਅ, Jalandhar Cantt ਦੇ ਵਿੱਚ, ਕਿਉਂਕਿ ਅਧਿਕਾਰੀਆਂ ਦੇ ਪੰਜ ਸੱਤ ਬੰਦੇ ਆਏ ਜੋ ਅ, ਜਿਹੜੇ ਇੱਥੇ ਦੇ ਰੇਹੜੀ ਫੜੀ ਲਾਉਣ ਵਾਲੇ ਅ, ਲੋਕ ਹੈਗੇ ਨੇ, ਉਹਨਾਂ ਨੇ ਦੱਸਿਆ ਕਿ ਦੁਸਹਿਰਾ ਗਰਾਊਂਡ ਦੇ ਕੋਲ ਰੇਹੜੀ ਰੇਹੜੀ ਫੜੀ ਲਗਾਉਂਦੇ ਸੀਗੇ ਤੇ ਅਧਿਕਾਰੀ ਆਏ ਨੇ, ਉਹਨਾਂ ਨੇ ਕਹਿਤਾ ਜੀ ਬੰਦ ਕਰ ਦਿਓ, ਇਹਨਾਂ ਨੇ ਉਸੇ ਦਿਨ ਤੋਂ ਬੰਦ ਕਰ ਦਿੱਤੀ। ਤਕਰੀਬਨ ਤਕਰੀਬਨ ਸੱਤ ਅੱਠ ਦਿਨ ਹੋ ਚੁੱਕੇ ਨੇ ਔਰ ਉਸ ਦਿਨ ਦੇ ਤੋਂ ਉਸ ਦਿਨ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਕੰਮਕਾਜ ਜਿਹੜੇ ਪੂਰੀ ਤਰ੍ਹਾਂ ਨਾਲ ਠੱਪ ਨੇ। ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਜਿਹੜਾ ਇਹ ਅ, ਫਰਮਾਨ ਸੁਣਾਇਆ, ਇਹ ਅਧ- ਆਦੇਸ਼ ਜਿਹੜੇ ਸੁਣਾਏ ਗਏ ਨੇ, ਕਿਉਂ ਸੁਣਾਏ ਗਏ ਨੇ, ਕੁਝ ਉਹਨਾਂ ਨੂੰ ਪ੍ਰੀਕਾਸ਼ਨ ਦੱਸਣ ਵਾਸਤੇ ਕਹਿਣ, ਕੁਝ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਤਾਂ ਕਿ ਉਹ ਦੁਬਾਰਾ ਆਪਣੇ ਕੰਮਕਾਰ ਸਟਾਰਟ ਕਰ ਸਕਣ। ਵਿੱਚ ਕੀ ਗੋਲ ਗੱਪੇ, ਅ, ਗੰਨੇ ਦਾ ਰਸ ਜਾਂ ਬਰਫ਼ ਜਾਂ ਜੂਸ ਜਿਹਦੇ ਵਿੱਚ ਬਰਫ਼ ਮਿਲਾਈ ਜਾਂਦੀ ਆ, ਉਹਨੂੰ ਬੰਦ ਕਰਨ ਦੀ ਗੱਲ ਕਹੀ ਗਈ ਹੈ, ਇਹ ਕਿੰਨਾ ਕੁ ਸਹੀ ਹੈ ਔਰ ਕਿਹਦੇ ਵਾਸਤੇ ਜਿਹੜੇ ਕੋਈ ਅ, ਆਦੇਸ਼ ਵੀ ਜਾਰੀ ਹੋਏ ਕੰਟੋਨਮੈਂਟ ਵੱਲੋਂ?
ਇੱਦਾਂ ਕੰਟੋਨਮੈਂਟ ਬੋਰਡ ਦੇ ਵਿੱਚ ਮੈਂ ਭਾਰਤ ਸਰਕਾਰ ਦੇ ਰਕਸ਼ਾ ਮੰਤਰਾਲੇ ਵੱਲੋਂ ਸਿਵਲ ਮੈਂਬਰ, ਜਨਤਾ ਦਾ ਸੱਤਾ ਵਾੜਾ ਨੁਮਾਇੰਦਾ ਹਾਂ ਔਰ ਜੋ ਇਹ ਗੱਲ ਹੈ ਕਿ ਕੋਈ ਇੱਦਾਂ ਦਾ ਅ, ਆਦੇਸ਼ ਜਾਰੀ ਹੋਇਆ ਕਿ ਛਾਉਣੀ 'ਚ ਅ, ਗੋਲਗੱਪੇ, ਗੰਨੇ ਦਾ ਰਸ, ਜੂਸ ਦੀਆਂ ਰੇਹੜੀਆਂ ਜਾਂ ਬਰਫ਼ ਦੀ ਪਾਬੰਦੀ ਦੀ ਗੱਲ ਹੈ, ਇੱਦਾਂ ਦਾ ਕੋਈ ਪੱਤਰ ਨਹੀਂ ਜਾਰੀ ਹੋਇਆ। ਕਿਸੇ ਤਰ੍ਹਾਂ ਦੀ ਇੱਕ ਪੈਸੇ ਦੀ ਕੋਈ ਪਾਬੰਦੀ ਨਹੀਂ ਹੈ। ਲੇਕਿਨ ਹਾਂ, ਪਿੱਛੇ ਕੈਂਟ ਖੇਤਰ ਦੇ ਵਿੱਚ ਡੈ- ਡਾਇਰੀਏ ਦਾ ਔਰ ਪੀਲੀਏ ਦਾ ਕੁਝ ਕੇਸਿਸ ਆਏ, ਕਿਉਂਕਿ ਫੌਜ ਦਾ ਇਹ ਸੈਨਿਕ ਖੇਤ ਸੈਨਿਕ ਇਲਾਕਾ ਹੈਗਾ, ਇੱਥੇ ਕੋਈ ਇੱਦਾਂ ਦੀ ਬਿਮਾਰੀ ਜ਼ਿਆਦਾ ਨਾ ਫੈਲੇ, ਇਸ ਕਰਕੇ ਸਾਡੇ ਜਿਹੜੇ ਕੰਟੋਨਮੈਂਟ ਬੋਰਡ ਦੇ ਅਧਿਅਕਸ਼ ਹੈ ਬ੍ਰਿਗੇਡੀਅਰ ਸੁਨੀਲ ਸੋਹਲ ਜੀ, ਉਹਨਾਂ ਨੇ ਕੰਟੋਨਮੈਂਟ ਬੋਰਡ ਦੇ ਅਧਿਕਾਰੀਆਂ ਨੂੰ, ਸੀਓ ਸਾਹਿਬ ਨੂੰ ਔਰ ਬਾਕੀ ਸਟਾਫ ਨੂੰ ਕਿਹਾ ਕਿ ਸਫਾਈ ਦਾ ਅ, ਬੰਦੋਬਸਤ ਹੋਵੇ ਔਰ ਜਿਹੜੇ ਲੋਕ ਇਹ ਇਹ ਵੇਚਦੇ ਉਹ ਸਿਹਤ ਸੰਬੰਧੀ ਕਾਨੂੰਨਾਂ ਦੀ ਆਪਣਾ ਪਾਲਣਾ ਕਰਨ, ਉਹਦੇ ਮਾਪਦ- ਮਾਪਦੰਡਾਂ ਨੂੰ ਅਪਣਾਉਣ ਔਰ ਸਫਾਈ ਰੱਖਣ, ਇਹ ਨਿਰਦੇਸ਼ ਦਿੱਤੇ ਆ। ਬਾਕੀ ਬੰਦ ਕਰਨ ਦਾ ਕੋਈ ਹੈ ਨਹੀਂ, ਬਿਲਕੁਲ ਰੇਹੜੀਆਂ ਵਾਲੇ ਖੋਲ੍ਹ ਸਕਦੇ ਆ। ਔਰ ਜਿਹੜੀ ਬਰਫ਼ ਹੈਗੀ ਆ, ਉਹ ਅੱਛੀ ਕੁਆਲਿਟੀ ਦੀ ਬਰਫ਼ ਹੋਣੀ ਚਾਹੀਦੀ ਹੈ ਔਰ ਸਾਫ਼ ਸਾਫ਼ ਸਫਾਈ ਰੱਖ ਕੇ ਹਰ ਇੱਕ ਬੰਦੇ ਨੂੰ ਆਪਣਾ ਕਾਰੋਬਾਰ ਕਰਨ ਦਾ, ਰੋਜੀ ਰੋਟੀ ਕਮਾਉਣ ਦਾ ਅ, ਹੱਕ ਹੈਗਾ ਔਰ ਕੰਟੋਨਮੈਂਟ ਬੋਰਡ ਨੇ ਹੱਕ ਨਹੀਂ ਖੋਇਆ। ਸਿਰਫ ਸਾਫ਼ ਸਫਾਈ ਦੀ ਗੱਲ ਆ, ਉਹ ਕੋਈ ਵੀ ਅ, ਪ- ਪ੍ਰਸ਼ਾਸਨ ਹੋਵੇ, ਕੋਈ ਵੀ ਵਿਭਾਗ ਹੋਵੇ, ਉਹਨੂੰ ਚੈੱਕ ਕਰ ਸਕਦਾ, ਉਹ ਕੰਟੋਨਮੈਂਟ ਬੋਰਡ ਵੀ ਚੈੱਕ ਕਰੇਗਾ।
ਜਿਸ ਤਰ੍ਹਾਂ ਮੇਰੀ ਹੁਣੀ ਗੱਲ ਹੋਈ ਸੀਗੀ ਜਿਹੜੇ ਅਧਿਕਾਰੀ ਹੈਗੇ ਨੇ ਉਹਨਾਂ, ਕੱਲ੍ਹ ਸਵੇਰੇ ਉਹ ਦਸ ਸਾਢੇ ਦਸ ਵਜੇ ਜਾਣਗੇ, ਚੌਪਾਟੀ ਜਿਹੜੀ ਲੱਗਦੀ ਹੈਗੀ ਆ ਉੱਥੇ ਦੇ ਜਿਹੜੇ ਜਿਨ੍ਹਾਂ ਦੇ ਕੰਮਕਾਰ ਪ੍ਰਭਾਵਿਤ ਹੋਏ ਆ ਇਸ ਚੀਜ਼ ਦੇ ਨਾਲ, ਉਹਨਾਂ ਨਾਲ ਮਿਲਣਗੇ, ਉਹਨਾਂ ਨੂੰ ਪ੍ਰੀਕਾਸ਼ਨ ਦੀ ਜਾਂ ਉਹਨਾਂ ਨੂੰ ਅਵੇਅਰਨੈਸ ਕਰਨ ਦੀ ਕੋਸ਼ਿਸ਼ ਕਰਨਗੇ। ਉਸ ਤੋਂ ਬਾਅਦ ਬਹਾਲ ਹੋ ਜਾਏਗਾ ਸਾਰਾ। ਇਸ ਵੇਲੇ ਬੰਦ ਹੈਗੀਆਂ ਰੇਹੜੀਆਂ ਵਾਲੀਆਂ।
ਦੇਖੋ, ਮੈਂ ਫਿਰ ਕਹਿੰਦਾ ਕਿ ਕੰਟੋਨਮੈਂਟ ਬੋਰਡ ਦੇ ਇੱਥੇ ਦੇ ਪ੍ਰਸ਼ਾਸਨ ਦੇ ਮੁਖੀਆ ਜਿਹੜੇ ਹੈਗੇ ਆ, ਬ੍ਰਿਗੇਡੀਅਰ ਸਾਹਿਬ ਹੈਗੇ ਆ, ਸੀਓ ਸਾਹਿਬ ਮੈਂਬਰ ਸੈਕਟਰੀ ਹੈ, ਮੈਂ ਇੱਥੇ ਦਾ ਨੁਮਾਇੰਦਾ ਜਨਤਾ ਦਾ। ਚੌਪਾਟੀ ਖੁਦ ਕੰਟੋਨਮੈਂਟ ਬੋਰਡ ਨੇ ਬਣਾਈ ਹੈ ਔਰ ਕੋਈ ਆਦੇਸ਼ ਜਾਰੀ ਨਹੀਂ ਕੀਤਾ ਕਿ ਚੌਪ- ਉੱਥੇ ਚੌਪਾਟੀ ਦੇ ਵਿੱਚ ਤੁਸੀਂ ਦੁਕਾਨਾਂ ਬੰਦ ਕਰ ਦਿਓ ਜਾਂ ਰੇਹੜੀਆਂ ਬੰਦ ਕਰ ਦਿਓ। ਹਾਂ, ਇਹ ਸਿਰਫ ਇੱਕ ਲੋਕਾਂ ਨੂੰ ਐਵੇਂ ਭਰਮ ਪੈਦਾ ਹੋ ਗਿਆ, ਕਿਉਂਕਿ ਇਹਨਾਂ ਨੇ ਜਦੋਂ ਜਾ- ਜਾ ਕੇ ਸਫਾਈ ਚੈੱਕ ਕੀਤੀ ਤੇ ਲੋਕਾਂ ਨੂੰ ਲੱਗਾ ਪਤਾ ਨਹੀਂ ਸਾਨੂੰ ਬੰਦ ਕਰਵਾ ਰਹੇ। ਬੰਦ ਕਰਨ ਦਾ ਕੋਈ ਨਹੀਂ, ਲੋਕ ਸਫਾਈ ਰੱਖਣ ਔਰ ਬਿਲਕੁਲ ਖੋਲਣ ਔਰ ਜਦੋਂ ਕੋਈ ਅਧਿਕਾਰੀ ਆਉਂਦੇ ਉਹਨਾਂ ਨੂੰ ਚੈਕਿੰਗ ਕਰਾਉਣ। ਮੈਂ ਇੱਕ ਵਾਰ ਫਿਰ ਦੁਬਾਰਾ ਆਹਵਾਨ ਕਰਦਾ, ਇਸ ਗੱਲ ਦਾ ਗੱਲ ਕਹਿਣਾ, ਸਾਰੇ ਆਪਣੇ ਜਿਹੜੇ ਰੇਹੜੀ ਰੇਹੜੀ ਵਾਲੇ, ਫੜੀਆਂ ਵਾਲੇ, ਜਿਹੜੇ ਜੋ ਵੀ ਇਹ ਕਾ- ਕਾ- ਕਾਰੋਬਾਰ ਕਰਦੇ ਆ, ਉਹ ਬੇਖੌਫ ਹੋ ਕੇ ਸਫਾਈ ਦਾ ਔਰ ਸਿਹਤ ਸੰਬੰਧੀ ਨਿਯਮਾਂ ਦਾ ਪਾਲਣ ਕਰਕੇ ਬੜੇ ਧੜੱਲੇ ਨਾਲ ਕੰਮ ਕਰਨ, ਕੋਈ ਰੋਕੇਗਾ ਨਹੀਂ।
ਠੀਕ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, ਜਲੰਧਰ ਕੈਂਟ।